ਤੇ ਬਾਈ ਜੀ, ਕੀ ਬਣਾ ਰਹੇ ਹੋ ਜੀ ਇਹ?
ਇਹ ਕੀਮਾ ਹੈ ਜੀ, ਤਵਾ ਫਰਾਈ।
ਇਹ ਕਲੇਜੀ ਜੀ ਮੁਰਗੇ ਦੀ ਹੈ ਜੀ ਇਹ?
ਅਹ ਕਲੇਜੀ ਮੁਰਗੇ ਦੀ ਹੈ, ਕੀਮਾ ਹੁੰਦਾ ਬੱਕਰੇ ਦਾ।
ਤੋ hello guys, welcome to my channel F four Fattu. ਬੈਠੇ ਤੇ ਖੜਿਆਂ ਨੂੰ, ਵਿਆਹਾਂ ਤੇ ਛੜਿਆਂ ਨੂੰ ਤੇ ਦੇਖ ਰਹੇ ਆ ਸੋਹਣੀਆਂ ਸੋਹਣੀਆਂ ਸ਼ਹਿਜ਼ਾਦੀਆਂ ਨੂੰ ਮੇਰੀ ਤਰਫ ਤੋਂ ਅਸਲਾਮ ਵਾਲੇਕੁਮ। ਅੱਜ ਅਸੀਂ ਜਾ ਰਹੇ ਹਾਂ ਜੀ ਸ਼ਹਿਰ Malerkotla ਖਾਣ ਚਿਕਨ ਦੀ ਕਲੇਜੀ। ਹਾਂਜੀ, ਸਹੀ ਸੁਣਿਆ ਤੁਹਾਨੂੰ, ਮੁਰਗੇ ਦੀ ਕਲੇਜੀ ਖਾਣ ਜਾ ਰਹੇ ਹਾਂ। ਵੀਡੀਓ 'ਚ ਬਣੇ ਰਹੀਓ, ਵੀਡੀਓ ਦਿਖਾਉਣੇ ਆ ਕੀ ਕੀ ਸਮਾਨ ਆ, ਕੀ ਰੇਟ ਆ, ਤਾਂ ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਆ। ਫੋਲੋ ਮੀ। ਲਓ ਜੀ, ਚੱਲਦੇ ਆ ਜੀ, ਬਾਈ ਜੀ ਨਾਲ ਗੱਲ ਕਰਦੇ ਆ ਜੀ। ਹੋਰ ਜੀ ਬਾਈ ਜੀ, ਕਿੱਦਾਂ ਜੀ?
ਠੀਕ ਹੈ ਜੀ, ਵਧੀਆ ਵੀਰ ਜੀ।
ਤੇ ਤੁਹਾਡੇ ਕੋਲ ਆਏ ਸੀ ਜੀ ਵੀ ਕੀ ਕੀ ਆਈਟਮ ਲਾਉਣੇ ਆ ਤੁਸੀਂ?
ਆਪਣੇ ਕੋਲ ਹੁੰਦਾ ਵੀਰੇ ਸ਼ਾਮੀ ਟਿੱਕੀ, ਕਬਾਬ ਹੁੰਦਾ, ਚਿਕਨ ਹੁੰਦਾ, ਕੀਮਾ ਹੁੰਦਾ, ਕਲੇਜੀ ਹੁੰਦੀ ਹੈ, ਪੋਟਾ ਕਲੇਜੀ।
ਅੱਛਾ ਜੀ। ਅੱਛਾ ਜੀ। ਇਹ ਕਲੇਜੀ ਜੀ ਮੁਰਗੇ ਦੀ ਹੈ ਜੀ ਇਹ?
ਅਹ ਕਲੇਜੀ ਮੁਰਗੇ ਦੀ ਹੈ, ਕੀਮਾ ਹੁੰਦਾ ਬੱਕਰੇ ਦਾ।
ਬੱਕਰੇ ਦਾ ਜੀ। ਬਾਕੀ ਮੈਨੂੰ ਲੱਗਦਾ ਆਮਲੇਟ ਵਗੈਰਾ ਹੀ ਬਣਾਉਣੇ ਹੋ ਤੁਸੀਂ।
ਹਾਂ, ਆਮਲੇਟ ਹੈ, ਬਰਗਰ ਹੈ।
ਤੇ ਇੱਧਰ ਤੁਸੀਂ ਜੀ ਕਲੇਜੀ ਬਣਾ ਰਹੇ ਹੋ ਨਾ ਇਹ?
ਹਾਂਜੀ, ਇਹ ਤੀਹ ਤੀਹ ਸਾਲ ਹੋ ਗਏ ਸਾਨੂੰ ਬਣਾਉਂਦਿਆਂ ਨੂੰ।
ਇਹ ਤੀਹ ਸਾਲ ਹੋ ਗਏ ਜੀ ਤੁਹਾਨੂੰ ਰੇਹੜੀ ਲਾਉਂਦੇ ਨੂੰ ਉਰੇ ਇਹ।
ਹਾਂ ਜੀ, ਤੀਹ ਸਾਲ ਹੋ ਗਏ।
ਕਾਫੀ ਪੁਰਾਣਾ ਅੱਡਾ ਜੀ ਫਿਰ ਇਹ।
ਹਾਂ, ਪਹਿਲਾਂ ਸਾਡੇ ਡੈਡੀ ਲਾਉਂਦੇ ਸੀ।
ਜੀ ਜੀ।
ਹਾਂ ਜੀ।
ਇਹ ਫਿਰ ਸਾਡੀ ਵੀ ਲਾ ਦਿਓ ਜੀ ਪਲੇਟ ਫਿਰ ਕਲੇਜੀ ਦੀ।
ਲਓ ਜੀ, ਲਓ।
ਤਾਂ ਖਾ ਕੇ ਜੀ ਸਾਡੀ ਆਡੀਅੰਸ ਨੂੰ ਜਾਇਕਾ ਤੁਹਾਨੂੰ ਦੱਸਦੇ ਆ ਜੀ। ਤਾਂ ਵੀਡੀਓ 'ਚ ਬਣੇ ਰਹੀਓ, ਵੀਡੀਓ ਕੱਟਿਓ ਨਾ ਜੀ, ਸਕਿਪ ਨਾ ਕਰਿਓ, ਤਾਂ ਵੀਡੀਓ 'ਚ ਬਣੇ ਰਹੀਓ। ਤੇ ਬਾਈ ਜੀ, ਕੀ ਬਣਾ ਰਹੇ ਹੋ ਜੀ ਇਹ?
ਇਹ ਕੀਮਾ ਹੈ ਜੀ, ਤਵਾ ਫਰਾਈ ਕੀਮਾ, ਸੁੱਕਾ ਕੀਮਾ ਹੁੰਦਾ ਹੈ। ਇਹਦੇ ਵਿੱਚ ਕੁਛ ਨਹੀਂ ਹੁੰਦਾ, ਕੱਲਾ ਕੀਮਾ ਹੀ ਹੈ।
ਹਾਂਜੀ, ਕੱਲਾ ਕੀਮਾ ਹੀ ਹੈ ਇਹ?
ਹਾਂ, ਇਹ ਕੱਲਾ ਕੀਮਾ ਹੈ।
ਤੇ ਜੀ ਬੱਕਰੇ ਦਾ ਕੀਮਾ, ਚਿਕਨ ਦਾ ਕੀਮਾ ਜੀ ਇਹ?
ਬੱਕਰੇ ਦਾ ਕੀਮਾ ਹੈ।
ਬੱਕਰੇ ਦਾ ਕੀਮਾ ਜੀ ਇਹ।
ਹਾਂ, ਇਹ ਤਵਾ ਫਰਾਈ ਕੀਮਾ ਹੈ, ਕੱਲਾ ਕੀਮਾ ਹੀ ਹੁੰਦਾ, ਇਹਦੇ ਵਿੱਚ ਹੋਰ ਕੁਛ ਨਹੀਂ ਹੁੰਦਾ।
ਅੱਛਾ ਜੀ। ਫਿਰ ਇਹਦੀ ਪਲੇਟ ਜੀ ਕਿੰਨੇ ਦੀ ਹੈ ਜੀ?
ਇਹ ਸੌ ਰੁਪਏ ਦੀ ਪਲੇਟ ਹੁੰਦੀ ਹੈ ਜੀ।
ਸੌ ਦੀ ਪਲੇਟ ਹੁੰਦੀ ਹੈ ਜੀ।
ਹਾਂਜੀ,
ਤੇ ਇਹ ਪਾਇਆ ਕੀ ਕੀ ਹੈ ਜੀ ਇਹਦੇ ਵਿੱਚ ਇਹ?
ਇਹ ਕੱਲਾ ਕੀਮਾ ਹੀ ਹੈ ਜੀ, ਬੱਚ- ਵਿੱਚ ਬਾਕੀ ਮਿਰਚ ਮਸਾਲੇ ਨੇ।
ਬਾਈ ਨੇ ਉਹਨੇ ਮਸਾਲੇ ਪਾਏ ਨੇ ਯਾਨੀ।
ਹਾਂ, ਬਸ ਮਿਰਚ ਮਸਾਲੇ ਨੇ, ਸਾਡੇ ਆਪਣੇ ਘਰ ਦੇ ਪਿੱਸੇ ਹੁੰਦੇ ਨੇ ਮਸਾਲੇ। ਸੌ ਦੀ ਪਲੇਟ ਹੁੰਦੀ ਹੈ।
ਪੰਜਾਹ ਦੀ ਪਲੇਟ ਹੁੰਦੀ ਹੈ, ਸੌ ਦੀ ਪਲੇਟ ਹੁੰਦੀ ਹੈ ਜੀ ਕਲੇਜੀ ਦੀ।
ਸੌ ਦੀ ਪਲੇਟ ਹੁੰਦੀ ਹੈ, ਹਾਂ ਜੀ। ਹਾਫ ਪਲੇਟ ਪੰਜਾਹ ਦੀ ਹੁੰਦੀ ਹੈ, ਫੁੱਲ ਸੌ ਦੀ ਹੁੰਦੀ ਹੈ।
ਤੇ ਜਨਾਬ, ਇਹ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਲਾਉਣੇ ਹੋ ਜੀ ਇਹ?
ਇਹ ਸ਼ਾਮ ਨੂੰ ਛੇ ਵਜੇ ਤੋਂ ਰਾਤ ਦੇ ਬਾਰਾਂ ਵਜੇ ਤੱਕ ਹੁੰਦਾ ਜੀ।
ਕਲੇਜੀ ਪੂਰੇ ਨਜ਼ਾਰੇਦਾਰ ਆ, ਜਾਇਕਾ ਵਧੀਆ, ਨਰਮਾ ਪੂਰੀ। ਤੇ ਜਿਹੜੀ ਚਟਨੀ ਪਾਈ ਇਹਨਾਂ ਨੇ, ਮੈਂ ਕਹਿੰਦਾ ਚਟਨੀ ਦਾ ਜ਼ਿਆਦਾ ਹੋਰ ਸਵਾਦ ਆ ਰਿਹਾ। ਬਸ।
ਇਹ ਦੇਖ ਮਾੜਾ ਜਿਹਾ ਕੀਮਾ ਵੀ ਦੇਖ, ਚੈੱਕ ਕਰ ਲੈ ਲਾ, ਕਰੋ ਆਗੇ ਦੇਖ ਲਓ ਕਿੰਨਾ।
ਲੋ ਜੀ ਬਾਈ ਜੀ ਨੇ ਕੀਮਾ ਪਾਇਆ ਜੀ ਪਲੇਟ ਦੇ ਵਿੱਚ, ਕੀਮਾ ਵੀ ਟਰਾਈ ਕਰਦੇ ਆ, ਕਲੇਜੀ ਦਾ ਟਰਾਈ ਕਰ ਲਈ ਆ।
ਕੀ ਬਣਾਉਣਾ? ਕਲੇਜੀ ਬਣਾਉਣੀ ਆ ਉਹਦੇ ਮੂਹਰੇ
ਕੀਮਾ ਵੀ ਵਧੀਆ ਇਹਨਾਂ ਦਾ, ਕੀਮੇ ਦਾ ਜਾਇਕਾ ਵੀ ਘੈਂਟ ਆ ਜੀ, ਐ ਨਹੀਂ ਕੋਈ ਕੱਚਾ ਪਨ ਨਹੀਂ ਆ ਰਿਹਾ, ਬਿਲਕੁਲ ਪੱਕਿਆ ਹੋਇਆ, ਕੋਈ ਸਮੈਲ ਨਹੀਂ ਆਉਂਦੀ।
ਖਾਣਾ ਲੈ ਫੜਾ।
ਕਿਉਂਕਿ ਨਾ ਜਿਹੜੀ ਇਦਾਂ ਦੀ ਆਈਟਮਾਂ ਹੁੰਦੀਆਂ ਨੇ ਨਾ, ਚਿਕਨ ਹੋ ਗਿਆ, ਮਟਨ ਹੋ ਗਿਆ, ਜ਼ਿਆਦਾਤਰ ਨਾ ਸਮੈਲ ਦੀ ਬਹੁਤ ਦਿੱਕਤ ਰਹਿੰਦੀ ਹੈ ਨਾ। ਦੋਨਾਂ ਆਈਟਮਾਂ 'ਚ ਜਮੀ ਸਮੈਲ ਨਹੀਂ ਆ ਰਹੀ, ਬਹੁਤ ਘੈਂਟ ਨੇ।
ਤੇ ਬਾਈ ਜੀ, ਇੱਕ ਵਾਰ ਐਡਰੈਸ ਦੱਸ ਦਿਓ ਜੀ।
ਸੱਠਾ ਚੌਂਕ ਜੀ, ਮਲੇਰਕੋਟਲਾ ਸੱਠਾ ਚੌਂਕ।
ਮਲੇਰਕੋਟਲਾ ਜੀ, ਸੱਠਾ ਚੌਂਕ, ਗੋਲ ਚੱਕਰ ਆ ਜਿੱਥੇ ਆ ਦੇਖ ਸਕਦੇ ਆ ਵੀਡੀਓ ਦੇ ਵਿੱਚ।
ਦਿਸ਼ਾ ਕਬਾਬਾਂ ਵਾਲਾ।
ਵੀ ਇਦਾਂ ਦੀ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜਾਂ ਫੇਸਬੁੱਕ ਤੇ ਸਾਡੇ ਪੇਜ ਨੂੰ ਫੋਲੋ ਕਰ ਲਓ। ਤਾਂ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ।